ਗੰਜੇਪਣ ਦਾ ਇਲਾਜ ਕਰਨ ਵਾਲੇ ਤੇ ਹੋ ਗਿਆ ਵੱਡਾ ਐਕਸ਼ਨ।
ਮੰਗ ਕਰਦਾ ਕਿ ਸਰਕਾਰ ਨੂੰ ਇਹ ਜਿਹੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ, ਇਹਨਾਂ ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ। ਅੱਖਾਂ ਦਾ ਮਸਲਾ ਹੈ ਜੀ, ਨੌਜਵਾਨ ਬੇਟਾ ਮੇਰਾ 36 ਸਾਲ ਦੀ ਉਮਰ ਹੈ, ਬਾਈ ਦਾ ਵੇ ਕੋਈ ਅੱਖਾਂ ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜੇ ਤਾਂ ਕੌਣ ਜ਼ਿੰਮੇਵਾਰ ਹੈ?
ਵਿਭਾਗ ਨੇ ਸੀਲ ਕਰ ਦਿੱਤਾ ਮੁਲਜ਼ਮ ਦਾ ਸਲੂਨ।
ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ। ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ।
ਸਿਰ ਤੇ ਦਵਾਈ ਲਗਾਉਣ ਤੋਂ ਬਾਅਦ ਵੱਡੀ ਗਿਣਤੀ 'ਚ ਲੋਕਾਂ ਦੀਆਂ ਅੱਖਾਂ ਤੇ ਪਿਆ ਸੀ ਅਸਰ।
ਭਾਜੀ, ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ।
ਜੀ ਹਾਂ, ਸੰਗਰੂਰ 'ਚ ਗੰਜੇਪਣ ਦੇ ਇਲਾਜ ਲਈ ਲਗਾਏ ਗਏ ਕੈਂਪ ਮਾਮਲੇ 'ਚ ਵੱਡੀ ਕਾਰਵਾਈ ਹੋਈ ਹੈ। ਗੰਜੇਪਣ ਦੀ ਦਵਾਈ ਲਗਾਉਣ ਵਾਲੇ ਸ਼ਖਸ ਦੇ ਸਲੂਨ ਨੂੰ ਸੀਲ ਕਰ ਦਿੱਤਾ ਗਿਆ ਹੈ। ਆਯੁਰਵੈਦਿਕ ਅਫਸਰ ਦੀ ਅਗਵਾਈ 'ਚ ਇਸ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ ਹੈ। ਜਾਣਕਾਰੀ ਮੁਤਾਬਕ ਜਦੋਂ ਆਯੁਰਵੈਦਿਕ ਵਿਭਾਗ ਦੀ ਟੀਮ ਖੰਨਾ ਦੇ ਇਸ ਸਲੂਨ 'ਚ ਪਹੁੰਚੀ ਤਾਂ ਕੋਈ ਵੀ ਸਲੂਨ ਦਾ ਮਾਲਕ ਜਾਂ ਮੁਲਾਜ਼ਮ ਮੌਜੂਦ ਨਹੀਂ ਸੀ, ਸਲੂਨ ਬੰਦ ਪਿਆ ਸੀ। ਇਸ ਦੌਰਾਨ ਵਿਭਾਗ ਨੇ ਕਾਰਵਾਈ ਕਰਦੇ ਹੋਏ ਸਲੂਨ ਨੂੰ ਸੀਲ ਕਰ ਦਿੱਤਾ ਹੈ। ਆਖਰ ਸਲੂਨ ਨੂੰ ਸੀਲ ਕਰਨ ਤੋਂ ਬਾਅਦ ਡਾਕਟਰ ਵੱਲੋਂ ਕੀ ਗੱਲਾਂ ਸਲੂਨ ਮਾਲਕ ਨੂੰ ਕਹੀਆਂ ਗਈਆਂ ਨੇ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ, ਜਿਹਦੇ 'ਚ ਗੰਜੇਪਣ ਦਾ ਇਲਾਜ ਕਰਦੇ ਸੀ। ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ, 60-70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ, ਐਲਰਜੀ ਦੇ ਰਿਐਕਸ਼ਨ ਨਾਲ, ਸੋਜਾ, ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ, ਜਿਹਦੇ ਕਰਕੇ ਜਿਹਦਾ ਕਿ ਮਾਣਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ। ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ। ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ, ਪਰ ਕਿਉਂਕਿ ਜਿਹੜੇ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ, ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ, ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬਣਦੀ ਹੈ। ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ, ਉਦੋਂ ਇਹ ਬੰਦ ਸੀ, ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ। ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ। 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ। ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ, ਫੋਨ ਨੰਬਰ ਉੱਥੇ ਲਿਖਿਆ ਹੋਇਆ।
ਅਸੀਂ ਇੱਥੇ ਚੈਕਿੰਗ ਕਰਾਂਗੇ, ਜੋ ਪ੍ਰੋਡਕਟ ਉਹ ਲਗਾਉਂਦੇ ਆ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ, ਕਿਹੜੀ ਕੰਪਨੀ ਤੋਂ ਬਣਾਇਆ ਗਿਆ, ਉਹ ਸਾਰਾ ਕੁਝ ਦੇਖਿਆ ਜਾਊਗਾ। ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਸੀਲ ਕਦ ਤੱਕ ਖੁੱਲ ਜਾਏਗੀ ਜੀ ਇਹਨਾਂ ਦੀ?
ਜਦੋਂ ਉਹ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ।
ਜਦੋਂ ਆਵੇ ਸਰ, ਉਹ ਤੇ ਇੱਧਰ FIR ਵੀ ਦਰਜ ਹੋਈ ਹੋਈ ਉਹਨਾਂ ਤੇ ਵੀ।
FIR ਵੀ ਦਰਜ ਹੋਈ ਹੈ ਉੱਥੇ ਸੰਗਰੂਰ। ਹਾਂਜੀ,
ਕਿੰਨੇ ਬੰਦੇ ਦਾ ਪਤਾ ਕੁਛ, ਕਿੰਨੇ ਬੰਦੇ ਦੇ?
ਦੋ ਬੰਦੇ ਸੀਗੇ ਜੀ, ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਹੈ। ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ, ਉਹ ਦੋਨਾਂ ਦੇ ਖਿਲਾਫ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸਲੂਨ ਦੇ ਮਾਲਕ ਤੇ ਉਸ ਦੇ ਨਾਲ ਜੁੜੇ ਕੁਝ ਲੋਕਾਂ ਵੱਲੋਂ ਸੰਗਰੂਰ 'ਚ ਇੱਕ ਕੈਂਪ ਲਗਾਇਆ ਗਿਆ ਸੀ ਤਾਂ ਕਿ ਲੋਕਾਂ ਦੇ ਗੰਜੇਪਣ ਨੂੰ ਦੂਰ ਕੀਤਾ ਜਾ ਸਕੇ। ਵੱਡੀ ਗਿਣਤੀ 'ਚ ਲੋਕ ਕੈਂਪ 'ਚ ਸਿਰ ਤੇ ਦਵਾਈ ਲਗਾਉਣ ਲਈ ਪਹੁੰਚ ਗਏ ਸੀ। ਇਸ ਦੌਰਾਨ ਜਿਉਂ ਹੀ ਦਵਾਈ ਲਗਾਉਣੀ ਸ਼ੁਰੂ ਕੀਤੀ ਤਾਂ ਇਸ ਦੇ ਬਾਅਦ ਨਤੀਜੇ ਵੀ ਆਉਣੇ ਸ਼ੁਰੂ ਹੋ ਗਏ ਸੀ। ਜੀ ਹਾਂ ਜਨਾਬ, ਕਿਉਂਕਿ ਦਵਾਈ ਲਗਾਉਣ ਤੋਂ ਬਾਅਦ ਵੱਡੀ ਗਿਣਤੀ 'ਚ ਲੋਕਾਂ ਨੂੰ ਅੱਖਾਂ ਦੀ ਸਮੱਸਿਆ ਖੜੀ ਹੋ ਗਈ ਸੀ। ਸੰਗਰੂਰ ਦਾ ਸਾਰਾ ਹਸਪਤਾਲ ਮਰੀਜ਼ਾਂ ਨਾਲ ਭਰ ਗਿਆ। ਇਸ ਤੋਂ ਬਾਅਦ ਵੱਡਾ ਬਵਾਲ ਖੜਾ ਹੋ ਗਿਆ ਸੀ।
ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹ ਜਿਹੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ, ਇਹਨਾਂ ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ। ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਹੈ ਜੀ, ਨੌਜਵਾਨ ਬੇਟਾ ਮੇਰਾ 36 ਸਾਲ ਦੀ ਉਮਰ ਹੈ, ਬਾਈ ਦਾ ਵੇ ਕੋਈ ਅੱਖਾਂ ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜੇ ਤਾਂ ਕੌਣ ਜ਼ਿੰਮੇਵਾਰ ਹੈ? ਇਸ health department ਨੂੰ ਵੀ ਚਾਹੀਦਾ, ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹੂੰਗਾ ਵੀ ਜਿਹੜੇ ਇੱਕੋ ਦਮ ਇਹੋ ਜਿਹੇ ਕਹਿ ਲਓ ਵੀ ਕ੍ਰਿਸ਼ਮਾਈ ਜਿਹੜੇ ਉਹ ਇਲਾਜ ਕਰਦੇ ਨੇ, ਕੋਈ ਕਹਿੰਦਾ ਬਾਲ ਆ ਜਾਣਗੇ, ਕੋਈ ਕਹਿੰਦਾ ਚਮੜੀ ਆਪਣਾ ਚਿੱਟੀ ਹੋ ਜੂਗੀ, ਆਹ ਲਾ ਲਓ, ਇਹ ਕਰ ਲਓ, ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ। ਜਿਹੜੇ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਹੁੰਦੇ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ।
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਅਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਅਤੇ ਰਿਜ਼ਲਟ ਵਧੀਆ ਆ ਰਹੇ ਨੇ। ਇਹ ਸੋਚ ਕੇ ਮੈਂ ਚਲਾ ਗਿਆ ਅਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ 10 ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈ ਕਿ 10 ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ। ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ। ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ 'ਚ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਅਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ 2 ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਜਾਣਕਾਰੀ ਮੁਤਾਬਕ ਹੁਣ ਸੰਗਰੂਰ 'ਚ ਵੀ ਮਾਮਲਾ ਦਰਜ ਹੋ ਚੁੱਕਾ ਹੈ। ਕੈਂਪ ਲਗਾਉਣ ਵਾਲਿਆਂ ਤੇ ਸਲੂਨ ਮਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਤੋਂ ਬਾਅਦ ਹੁਣ ਸੂਬੇ ਦੇ ਸਿਹਤ ਮੰਤਰੀ ਦੇ ਦਖਲ ਤੋਂ ਬਾਅਦ ਖੰਨਾ 'ਚ ਰਹਿੰਦੇ ਸਲੂਨ ਦੇ ਮਾਲਕ ਦੇ ਸਲੂਨ ਨੂੰ ਸੀਲ ਕਰ ਦਿੱਤਾ ਗਿਆ। ਉਸ ਨੂੰ ਵਿਭਾਗ ਅੱਗੇ ਪੇਸ਼ ਹੋਣ, ਉਸ ਵੱਲੋਂ ਬਣਾਈ ਜਾ ਰਹੀ ਦਵਾਈ ਦੇ ਨਮੂਨੇ ਦੇਣ ਦੀ ਗੱਲ ਕਹੀ ਗਈ ਹੈ ਤਾਂ ਕਿ ਦਵਾਈ ਦੀ ਜਾਂਚ ਕੀਤੀ ਜਾ ਸਕੇ। ਫਿਲਹਾਲ ਦੇਖਣਾ ਹੋਵੇਗਾ ਵਿਭਾਗ ਵੱਲੋਂ ਸ਼ੁਰੂ ਕੀਤੀ ਗਈ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।